ਅੰਮ੍ਰਿਤਸਰ, ਹੈਰੀਟੇਜ ਸਟਰੀਟ ਦੇ ਦੁਕਾਨਦਾਰਾਂ ਦੇ ਵਫਦ ਨੇ ਡਾਕਟਰ ਇੰਦਰਪਾਲ ਦੀ ਅਗਵਾਈ ਹੇਠ ਕਮਿਸ਼ਨਰ ਪੁਲਿਸ ਰਣਜੀਤ ਸਿੰਘ ਢਿੱਲੋਂ ਨਾਲ ਮੁਲਾਕਾਤ ਕੀਤੀ ਅਤੇ ਦਰਪੇਸ਼ ਵਪਾਰਿਕ ਔਕੜਾਂ ਤੋਂ ਜਾਣੂ ਕਰਵਾਉਂਦਿਆਂ ਹੋਇਆਂ ਦੱਸਿਆ ਕਿ ਟ੍ਰੈਫਿਕ ਪੁਲਿਸ ਵੱਲੋਂ ਉਨ੍ਹਾਂ ਤੇ ਪਰਚੇ ਦਰਜ ਕੀਤੇ ਜਾ ਰਹੇ ਨੇ, ਜੋ ਕਿ ਸਰਾਸਰ ਧੱਕੇਸ਼ਾਹੀ ਹੈ, ਜਿਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅੱਜ ਮਸਲਾ ਜੀ, ਜਿਹੜੀ ਹੈਰੀਟੇਜ ਸਟਰੀਟ ਹੈ, ਗੋਲਡਨ ਟੈਂਪਲ ਮਾਰਕੀਟ ਜਿਹੜੀ ਹੈ, ਪੁਲਿਸ ਜਿਹੜੀ ਹੈ, ਕਿਉਂਕਿ ਜੇ ਦੁਕਾਨਦਾਰ ਕਿਤੇ ਆਪਣਾ ਥੋੜ੍ਹਾ ਵੀ ਸਮਾਨ ਬਾਹਰ ਰੱਖ ਲੈਂਦੇ ਨੇ ਨਾ, ਕਿਤੇ ਰੱਖਣਾ ਪੈਂਦਾ, ਕਿ ਜਿਹੜੀ ਆਪਣਾ ਪੁਲਿਸ ਹੈ, ਜਿਹੜੀ ਟ੍ਰੈਫਿਕ ਪੁਲਿਸ ਹੈ, ਉਹਨਾਂ ਦਾ ਚਲਾਨ ਕਰਕੇ 109 ਦਾ, 157 ਦਾ ਚਲਾਨ ਕਰਕੇ ਉਹਨਾਂ ਨੂੰ ਜੇਲ੍ਹ ਭੇਜਣ ਜਾਂਦੇ ਆ। ਜਦ ਕਿ ਜਿਹੜਾ ਸਾਡਾ ਸ਼ਹਿਰ ਹੈ, ਗੁਰੂ ਰਾਮਦਾਸ ਮਹਾਰਾਜ ਨੇ ਇਹ ਸ਼ਹਿਰ ਜਿਹੜਾ ਵਸਾਇਆ ਹੈ, ਬਾਹਰੋਂ ਵਪਾਰੀ ਲਿਆ ਕੇ 12 ਹੱਟਾਂ ਵਸਾ ਕੇ ਤੇ ਲੋਕਾਂ ਨੂੰ ਵਸਾਇਆ, ਲੋਕਾਂ ਨੂੰ ਰੁਜ਼ਗਾਰ ਦਿੱਤਾ ਕਿ ਸ਼ਹਿਰ ਵਸੇ। ਪਰ ਜਿਹੜਾ ਪ੍ਰਸ਼ਾਸਨ ਹੈ, ਉਹ ਜਿਹੜਾ ਉਹ ਲੋਕਾਂ ਨੂੰ ਗੁੰਮਰਾਹ ਕਰਕੇ, ਔਰ ਮੈਂ ਇਹ ਮਹਿਸੂਸ ਕਰਦਾ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਹਾਰ ਹੋਈ ਹੈ ਮੈਂਬਰ ਪਾਰਲੀਮੈਂਟ 'ਚ ਵੀ, ਉਹ ਇਹ ਪ੍ਰਸ਼ਾਸਨ ਦਾ ਹੀ ਕਸੂਰ ਹੈ, ਕਿਉਂਕਿ ਲੋਕਾਂ ਨੂੰ ਇੰਨਾ ਤੰਗ ਕਰਤਾ ਕਿ ਲੋਕ ਜਿਹੜੇ ਆ ਉਹ ਸਰਕਾਰ ਦੇ ਖਿਲਾਫ ਹੋ ਗਏ। ਮੈਂ ਤੇ ਇਹ ਗੱਲ ਕਹਿਣੀ ਚਾਹੁੰਦਾ ਵਾਂ ਵੀ ਜਿਹੜੀ ਚਾਹੇ ਪ੍ਰਸ਼ਾਸਨ ਹੈ, ਇਹ ਪੁਲਿਸ ਹੈ, ਕਾਰਪੋਰੇਸ਼ਨ ਹੈ, ਤੁਸੀਂ ਇਹ ਦੇਖੋ ਯਾਰ, ਲੋਕਾਂ ਨੂੰ ਰਸਤੇ 'ਚ ਰੋਕ ਰੋਕ ਕੇ ਲੋਕਾਂ ਦੇ ਐਵੇਂ ਚਲਾਨ ਕੱਟੀ ਜਾਂਦੇ ਆ, ਜਦ ਕਿ ਕਿਸੇ ਦਾ ਹੈਲਮਟ ਦਾ ਚਲਾਨ, ਕਿਸੇ ਦਾ ਕੋਈ ਚਲਾਨ, ਮਤਲਬ ਲੋਕਾਂ ਨੂੰ ਤੰਗ ਕਰਨਾ। ਜੇ ਕਾਰਪੋਰੇਸ਼ਨ ਹੈ, ਉਹ ਵੀ ਲੋਕਾਂ ਨੂੰ ਤੰਗ ਕੀਤਾ। ਆਹ ਦੇਖੋ, ਇਹ G20 ਜਿਹੜਾ ਉਹ ਅੰਮ੍ਰਿਤਸਰ 'ਚ ਹੋਇਆ, ਜਿੰਨੇ ਫੜੀਆਂ ਵਾਲੇ ਆ ਸਾਰਿਆਂ ਨੂੰ ਉਜਾੜ ਦਿੱਤਾ। ਆਹ ਤੁਹਾਡੇ ਸਾਹਮਣੇ ਹੀ ਹੈ ਕਿ ਆ ਜਿਹੜਾ ਆਪਣਾ ਕੀ ਨਾਂ ਜੇ ਯੂਨੀਵਰਸਿਟੀ ਸਾਹਮਣੇ ਮਾਰਕੀਟ ਜਿਹੜੀ ਹੈ, ਉਹ ਜੇ ਯੂਟੀ ਮਾਰਕੀਟ, ਉਹ ਜਿਹੜੀ ਹੈ ਉਹ ਟਾਊਨ ਵੈਂਡਿੰਗ ਜ਼ੋਨ ਦੇ ਵਿੱਚ ਹੈ, ਉਹਨੂੰ ਉਜਾੜ ਦਿੱਤਾ। ਕਿਉਂਕਿ ਲੋਕਾਂ ਨੂੰ ਸਰਕਾਰ ਦੇ ਖਿਲਾਫ ਕਰਨਾ, ਆਮ ਆਦਮੀ ਪਾਰਟੀ ਦੇ ਖਿਲਾਫ ਕਰਨਾ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਗੱਲ ਕਰਨਾ। ਮੈਂ ਪ੍ਰਸ਼ਾਸਨ ਨੂੰ ਮੰਗ ਕਰਨਾ ਕਿ ਸਰਕਾਰ ਜਿਹੜੀ ਹੈ ਉਹ ਲੋਕਾਂ ਨੂੰ ਰੁਜ਼ਗਾਰ ਦੇ ਰਹੀ ਹੈ, ਲੋਕਾਂ ਨੂੰ ਰੁਜ਼ਗਾਰ ਮੁਹੱਈਆ ਕਰਾ ਰਹੀ ਹੈ, ਪਰ ਜਿਹੜਾ ਇਹ ਪ੍ਰਸ਼ਾਸਨ ਹੈ ਲੋਕਾਂ ਨੂੰ ਜਿਹੜਾ ਰੁਜ਼ਗਾਰ ਉਹ ਖੋਹਣ ਦੀ ਕੋਸ਼ਿਸ਼ ਕਰ ਰਿਹਾ, ਉਹ ਸਰਕਾਰ ਦੀ ਬਦਨਾਮੀ ਕਰ ਰਿਹਾ।
ਡਾਕਟਰ ਸਾਹਿਬ, ਕੀ ਆਸ਼ਵਾਸਨ ਮਿਲਿਆ
ਪੁਲਿਸ ਕਮਿਸ਼ਨਰ ਨੇ ਕਿਹਾ ਹੈ ਕਿ ਜਿਹੜੇ ਸਾਡੇ ਮੁਲਾਜ਼ਮ ਜਿਹੜੇ ਨੇ, ਉਹ ਜਿਹੜਾ ਵੀ 157 ਜਾਂ 109 ਦਾ ਪਰਚਾ ਦਰਜ ਕਰਨਗੇ, ਉਹ ਬਿਲਕੁਲ ਨਹੀਂ ਕਰਨਗੇ।
ਪਰ ਕੀ ਕਾਰਨ ਕਦੀ ਕਾਰਪੋਰੇਸ਼ਨ ਤੰਗ ਕਰਦੀ, ਕਦੀ ਪੁਲਿਸ ਤੰਗ ਕਰਦੀ ਹੈ, ਕਦੀ
ਪਰ ਮੇਰੇ ਉਹਦਾ ਹੁਣ ਦੇਖੋ, ਪਹਿਲਾਂ ਕਾਰਪੋਰੇਸ਼ਨ ਤੰਗ ਕਰਦੇ ਸੀ, ਹੁਣ ਉਹ ਕਹਿੰਦੇ ਨੇ ਵੀ ਤੁਸੀਂ ਇਹ ਸਾਡਾ ਮਸਲਾ ਨਹੀਂ, ਇਹ ਮਸਲਾ ਕਾਰਪੋਰੇਸ਼ਨ ਦਾ ਹੈ। ਕਹਿੰਦਾ ਮੈਂ ਵੀ ਕਾਰਪੋਰੇਸ਼ਨ ਨਾਲ ਗੱਲ ਕਰਾਂਗਾ ਤੇ ਤੁਸੀਂ ਕਮਿਸ਼ਨਰ ਨੂੰ ਮਿਲ ਲਿਓ। ਅਸੀਂ ਤੇ ਕਾਰਪੋਰੇਸ਼ਨ ਕਮਿਸ਼ਨਰ ਨੂੰ ਮਿਲਣਾ ਹੈ, ਕਿਉਂਕਿ ਅਸੀਂ ਮਹਿਸੂਸ ਕਰਦੇ ਹਾਂ ਕਿ ਜਿਹੜੀ ਪ੍ਰਸ਼ਾਸਨ ਹੈ, ਇਹ ਆਪਣੀ ਗੱਲ ਬਣਾ ਕੇ ਸਰਕਾਰ ਨੂੰ ਪਿੱਛੇ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਮ ਆਦਮੀ ਪਾਰਟੀ ਦਾ ਜਿਹੜਾ ਹਾਲਾਤ ਨੂੰ ਖਰਾਬ ਕਰਕੇ ਜਿਹੜਾ ਇਹ ਕਰ ਰਹੀ ਹੈ। ਅਸੀਂ ਜਿਹੜਾ ਇਹ ਪ੍ਰਸ਼ਾਸਨ ਦੀ ਜਿਹੜੀ ਮੰਗ ਹੈ, ਭਾਵੇਂ ਜੋ ਮਰਜ਼ੀ ਕਰਦੇ ਆ, ਅਸੀਂ ਇਹ ਗੱਲ ਇਹਨਾਂ ਦੀ ਪੂਰੀ ਨਹੀਂ ਹੋਣ ਦਿਆਂਗੇ।
ਡਾਕਟਰ ਸਾਹਿਬ, ਕਿੰਨੇ ਦੁਕਾਨਦਾਰ ਹੋਣੇ?
ਡਾਕਟਰ ਸਾਹਿਬ, ਪ੍ਰਸ਼ਾਸਨ ਨੇ ਤਾਂ ਸਰਕਾਰ ਦੀਆਂ ਨੀਤੀਆਂ ਨੂੰ ਹੀ ਲਾਗੂ ਕਰਨਾ।
ਕਿੰਨੇ ਦੁਕਾਨਦਾਰ ਹੋਣੇ?
ਦੇਖੋ, ਗੱਲ ਇਹ ਹੈ, 2.5 ਸਾਲ ਬਣੀ ਸਰਕਾਰ ਨੂੰ ਹੋ ਗਿਆ। ਸਰਕਾਰ ਨੇ ਕਿਹਾ ਵੀ ਤੁਸੀਂ ਸਹੀ ਕੰਮ ਕਰੋ ਤੇ ਤੁਹਾਨੂੰ ਕੋਈ ਰੋਕੇਗਾ ਨਹੀਂ, ਤੁਹਾਡੇ ਤੇ ਕਿਸੇ ਐਮਐਲਏ ਦਾ, ਕਿਸੇ ਮੰਤਰੀ ਦਾ ਕੋਈ ਦਬਾਅ ਨਹੀਂ ਹੋਏਗਾ। ਪਰ ਦਬਾਅ ਦੇ ਵਿੱਚ ਹਰ ਕੰਮ ਜਿਹੜਾ ਉਹ ਗਲਤ ਹੋ ਰਿਹਾ।
ਕਿੰਨੇ ਦੁਕਾਨਦਾਰ ਹੋਣੇ ਆ?
500-700 ਦੁਕਾਨਦਾਰ ਹੈ ਜੀ ਸਾਰਾ ਉੱਥੇ, 500-700 ਦੁਕਾਨਦਾਰ ਹੈ। ਹੁਣ ਦੇਖੋ, ਜਦੋਂ ਉਹ ਹੈਰੀਟੇਜ ਸਟਰੀਟ ਬਣਾਈ ਸੀਗੀ, ਕਈ ਵਿਚਾਰੇ ਦੁਕਾਨਦਾਰ ਨਾਲ ਜਿਹੜੇ, ਦੇਖੋ ਗੱਲ ਇਹ ਆ ਵੀ ਅਸਲ ਗੱਲ ਕੀ ਹੈ, ਉਹ ਸਮਾਨ ਬਾਹਰ ਕਿਉਂ ਲਾਉਂਦੇ ਨੇ ਕਿ ਜਦੋਂ ਹੈਰੀਟੇਜ ਸਟਰੀਟ ਬਣਾਈ ਸੀਗੀ, ਦੁਕਾਨਦਾਰ ਜਿਹੜੀ ਹੈ ਨਾ, ਉਹਨੇ ਅੱਗੇ 5-5 ਫੁੱਟ ਦੀਆਂ ਕੰਧਾਂ ਕਰ ਦਿੱਤੀਆਂ ਤੇ ਜੋ ਬਾਹਰ ਸਮਾਨ ਲਾਉਂਦੇ ਨੇ ਵੀ ਲੋਕਾਂ ਨੂੰ ਪਤਾ ਲੱਗੇ। ਪਰ ਦੇਖੋ ਗੱਲ ਇਹ ਹੈ, ਜਦੋਂ ਲੋਕਾਂ ਨੂੰ ਪਤਾ ਲੱਗੇ ਵੀ ਇਹ ਜੁੱਤੀਆਂ ਦੀ ਦੁਕਾਨ ਹੈ, ਫੁਲਕਾਰੀ ਦੀ ਦੁਕਾਨ ਹੈ, ਇਹ ਕੱਪੜੇ ਦੀ ਦੁਕਾਨ ਹੈ, ਇਹ ਕੋਈ ਕੰਮ ਹੈ, ਤਦ ਕੋਈ ਲੈਣ ਆਏਗਾ ਨਾ। ਪਰ ਇਹਨਾਂ ਨੇ ਜਿਹੜਾ ਪ੍ਰਸ਼ਾਸਨ ਜਿਹੜਾ ਉਹ ਇਹਨੂੰ ਖਰਾਬ ਕਰ ਰਿਹਾ ਔਰ ਸਰਕਾਰ ਦੀ ਇਮੇਜ ਨੂੰ ਵੀ ਖਰਾਬ ਕਰ ਰਿਹਾ। ਅਸੀਂ ਭਗਵੰਤ ਮਾਨ ਸਰਕਾਰ ਤੇ ਇਹ ਬੇਨਤੀ ਕਰਦੇ ਹਾਂ।
ਜੇ ਮੰਗ ਨਾ ਪੂਰੀ ਹੋਈ ਤਾਂ ਸੀਐਮ ਸਾਹਿਬ ਤੱਕ ਕੋਈ ਪਹੁੰਚ ਕੀਤੀ ਜਾਏਗੀ?
ਦੇਖੋ ਜੀ, ਇੱਕ ਤੁਹਾਡਾ ਮਾਧਿਅਮ ਹੈ, ਪ੍ਰੈਸ ਹੈ, ਇਹ ਵੀ ਤੁਸੀਂ ਸੀਐਮ ਨੂੰ ਇਹ ਸਾਡਾ ਅਪਰੋਚ ਕਰਨ ਦਾ ਮਾਧਿਅਮ ਇਹੋ ਹੀ ਹੈ ਵੀ ਅਸੀਂ ਤੁਹਾਡੇ ਮਾਧਿਅਮ ਤੋਂ ਸੀਐਮ ਨੂੰ ਪਤਾ ਲੱਗੇ। ਅਸੀਂ ਵੈਸੇ ਵੀ ਸੀਐਮ ਸਾਹਿਬ ਨਾਲ ਇਹ ਡਿਸਕਸ ਕਰਾਂਗੇ, ਕਿਉਂਕਿ ਇਹਦਾ ਮਸਲਾ ਜਿਹੜਾ ਉਹ ਬੜਾ ਗੰਭੀਰ ਹੈ, ਲੋਕਾਂ ਦਾ ਰੋਟੀ ਰੋਜੀ ਦਾ ਸਵਾਲ ਹੈ। ਕਿਉਂਕਿ ਜਿਹੜੇ ਦੁਕਾਨਦਾਰ ਨੇ ਉਹ ਚੋਰੀਆਂ ਨਹੀਂ ਕਰਦੇ, ਉਹ ਕੋਈ ਸਮੈਕ ਨਹੀਂ ਵੇਚਦੇ, ਕੋਈ ਡਾਕੇ ਨਹੀਂ ਮਾਰਦੇ, ਉਹ ਤੇ ਆਪਣੇ ਰੁਜ਼ਗਾਰ ਵਾਸਤੇ ਇੱਥੇ ਇਕੱਠੇ ਹੋਏ ਆ। 1.5 ਮਹੀਨੇ ਤੋਂ ਇਹਨਾਂ ਨੂੰ ਤੰਗ ਪਰੇਸ਼ਾਨ।